ਹੀ ਦੇਣਾ ਹੈ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ Anandpur Sahib ਦੀ ਧਰਤੀ 'ਤੇ ਨੇ। ਹੁਣ ਗੁਰੂ ਪਾਤਸ਼ਾਹ ਜੀ Anandpur Sahib ਦੀ ਧਰਤੀ 'ਤੇ ਉਪਦੇਸ਼ ਵੀ ਦਿਆ ਕਰਦੇ ਸੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਵੀ ਪੜ੍ਹਾਇਆ ਕਰਦੇ ਸਨ, ਸ਼ਾਸਤਰ ਵਿੱਦਿਆ ਵੀ ਸਿਖਾਇਆ ਕਰਦੇ ਸਨ। ਅੱਜ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ Anandpur Sahib ਦੀ ਧਰਤੀ 'ਤੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਸਿੱਖੋ, ਅੱਜ ਆਪਾਂ ਕੋਈ ਉਪਦੇਸ਼ ਨਹੀਂ ਦੇਣਾ, ਅੱਜ ਆਪਾਂ ਤੁਹਾਨੂੰ ਕੁਝ ਪ੍ਰੈਕਟੀਕਲ ਕਰਕੇ ਦਿਖਾਉਣਾ ਹੈ, ਪ੍ਰਤੱਖ ਕਰਕੇ ਦਿਖਾਉਣਾ ਹੈ। ਸਾਰੀ ਸੰਗਤ ਆਖਦੀ ਹੈ, ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਆਪ ਜੀ ਦੀ ਮੌਜ, ਜਿਵੇਂ ਆਪ ਜੀ ਨੂੰ ਚੰਗਾ ਲੱਗਦਾ, ਤੁਸੀਂ ਸਾਨੂੰ ਉਪਦੇਸ਼ ਦਿਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੀ ਸਟੇਜ ਦੇ ਉੱਤੇ ਖੜ੍ਹੇ ਨੇ, ਮੰਚ 'ਤੇ ਖੜ੍ਹੇ ਨੇ, ਤੇ ਗੁਰੂ ਪਿਆਰਿਓ ਨਾਲ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ, ਪੰਜ ਪਿਆਰੇ ਸਾਹਿਬਾਨ ਬੈਠੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਕਹਿੰਦੇ ਨੇ, ਸਿੱਖੋ, ਇੱਕ ਜਣਾ ਪਾਣੀ ਦੀ ਬਾਲਟੀ ਭਰ ਕੇ ਲੈ ਕੇ ਆਓ। ਤੇ ਸਿੱਖ ਸਤਿਗੁਰ ਦਾ ਹੁਕਮ ਮੰਨਦੇ ਨੇ ਤੇ ਨਾਲ ਜਾਂਦੇ ਸਤਲੁਜ ਦਰਿਆ ਤੋਂ ਪਾਣੀ ਦੀ ਬਾਲਟੀ ਭਰ ਲਿਆਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਕੋਲ ਮੰਗਾ ਕੇ ਰੱਖ ਲੈਂਦੇ ਨੇ। ਹੁਣ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇੱਕ ਪੱਥਰ ਵੀ ਚੁੱਕ ਕੇ ਲੈ ਕੇ ਆਓ ਜਿਹੜਾ ਹੱਥ ਵਿੱਚ ਆ ਜਾਵੇ। ਤੇ ਸਤਿਗੁਰਾਂ ਨੇ ਹੁਕਮ ਕੀਤਾ, ਸਿੱਖਾਂ ਨੇ ਮੰਨਿਆ, ਉਹ ਪੱਥਰ ਲੈ ਕੇ ਆਂਦਾ, ਸਤਿਗੁਰਾਂ ਨੇ ਹੱਥ ਵਿੱਚ ਫੜ ਲਿਆ। ਸਾਰੀ ਸੰਗਤ ਨੂੰ ਦਿਖਾਇਆ ਕਿ ਭਾਈ ਆਹ ਵੇਖੋ ਪੱਥਰ ਹੈ ਮੇਰੇ ਹੱਥ ਵਿੱਚ, ਤੇ ਇਹ ਪੱਥਰ ਹੁਣ ਮੈਂ ਬਾਲਟੀ ਦੇ ਵਿੱਚ ਛੱਡਾਂਗਾ। ਸਾਰੀ ਸੰਗਤ ਵੇਖ ਰਹੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੱਥ ਵਿੱਚ ਫੜਿਆ ਪੱਥਰ ਤੇ ਗੁਰੂ ਪਿਆਰਿਓ ਉਹ ਬਾਲਟੀ ਦੇ ਉੱਤੇ ਕਰਕੇ ਨਾ ਸਤਿਗੁਰਾਂ ਨੇ ਛੱਡ ਦਿੱਤਾ। ਹੁਣ ਉਹ ਪੱਥਰ ਸੀ ਜਿਹੜਾ ਉਹ ਪਾਣੀ ਦੀ ਬਾਲਟੀ ਦੇ ਵਿੱਚ ਡੁੱਬ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਬੀਬੀਆਂ ਨੂੰ ਪੁੱਛਿਆ ਕਿ ਬੀਬੀਓ, ਧੀਓ, ਬੱਚਿਓ, ਇਹ ਦੱਸੋ ਵੀ ਜਿਹੜਾ ਮੇਰੇ ਹੱਥ ਦੇ ਵਿੱਚ ਪੱਥਰ ਸੀ ਇਹ ਮੈਂ ਬਾਲਟੀ ਦੇ ਉੱਪਰ ਕਰਕੇ ਛੱਡ ਦਿੱਤਾ, ਇਹ ਪੱਥਰ ਡੁੱਬ ਗਿਆ। ਮਹਾਰਾਜ ਕਹਿੰਦੇ ਇਹ ਡੁੱਬਿਆ ਕਿਉਂ ਹੈ, ਕਾਰਨ ਕੀ ਹੈ ਡੁੱਬਣ ਦਾ? ਤੇ ਬੀਬੀਆਂ ਦੇ ਵਿੱਚੋਂ, ਭੈਣਾਂ ਦੇ ਵਿੱਚੋਂ ਆਵਾਜ਼ ਆਈ ਕਿ ਗੁਰੂ ਪਿਤਾ ਜੀ, ਗੁਰੂ ਪਾਤਸ਼ਾਹ ਜੀ ਦਾ ਪੱਥਰ ਹੈ ਨਾ, ਇਹ ਪੱਥਰ ਭਾਰਾ ਸੀ, ਭਾਰਾ ਹੋਣ ਕਰਕੇ ਉਹ ਪਾਣੀ ਦੇ ਵਿੱਚ ਡੁੱਬ ਗਿਆ। ਫਿਰ ਸਤਿਗੁਰਾਂ ਨੇ ਭਾਈਆਂ ਨੂੰ ਪੁੱਛਿਆ, ਹਾਂ ਵੀ ਭਾਈ ਤੁਸੀਂ ਦੱਸੋ ਇਹ ਪੱਥਰ ਕਿਉਂ ਡੁੱਬਿਆ? ਤੇ ਭਾਈਆਂ ਨੇ ਵੀ ਇਹੀ ਆਖਿਆ, ਗੁਰੂ ਪਿਤਾ ਜੀ ਪੱਥਰ ਭਾਰਾ ਸੀ, ਪੱਥਰ ਡੁੱਬ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਪਤਾ ਪੱਥਰ ਭਾਰਾ ਸੀ, ਪੱਥਰ ਡੁੱਬ ਗਿਆ, ਪਰ ਡੁੱਬਿਆ ਕਿਉਂ ਇਹ ਤਾਂ ਦੱਸੋ। ਸਾਰੀ ਸੰਗਤ ਵਿੱਚੋਂ ਇੱਕੋ ਹੀ ਆਵਾਜ਼ ਆਉਂਦੀ ਹੈ, ਪਾਤਸ਼ਾਹ ਜੀ ਪੱਥਰ ਭਾਰਾ ਸੀ ਡੁੱਬ ਗਿਆ, ਪੱਥਰ ਭਾਰਾ ਸੀ ਡੁੱਬ ਗਿਆ। ਮਹਾਰਾਜ ਕਹਿੰਦੇ ਨਹੀਂ ਭਾਈ ਇਹ ਜਵਾਬ ਨਹੀਂ। ਫਿਰ ਕੁਝ ਕੁ ਸਿੱਖ ਉੱਠ ਕੇ ਆ ਜਾਂਦੇ ਨੇ, ਕਹਿੰਦੇ ਗੁਰੂ ਪਾਤਸ਼ਾਹ ਕਰਾਮਾਤ ਹੀ ਨਾ ਵਿਖਾਉਂਦੇ ਹੋਣ, ਕੀ ਪਤਾ ਪੱਥਰ ਤੈਰਦਾ ਹੀ ਹੋਵੇ। ਤੇ ਹੁਣ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਕੋਲ ਆਉਂਦੇ ਨੇ ਤੇ ਸਤਿਗੁਰ ਨੂੰ ਆਖਦੇ ਨੇ, ਹੇ ਦਸ਼ਮੇਸ਼ ਪਿਤਾ, ਅਸੀਂ ਇੱਕ ਵਾਰ ਬਾਲਟੀ ਨੂੰ ਵੇਖ ਲਈਏ ਵੀ ਪੱਥਰ ਡੁੱਬਿਆ ਹੋਇਆ ਜਾਂ ਤੈਰਦਾ ਹੈ। ਮਹਾਰਾਜ ਕਹਿੰਦੇ ਵੇਖ ਲਓ। ਤੇ ਜਦੋਂ ਸਿੱਖਾਂ ਨੇ ਆ ਕੇ ਵੇਖਿਆ ਤੇ ਪੱਥਰ ਸੱਚਮੁੱਚ ਹੀ ਡੁੱਬਿਆ ਹੋਇਆ ਸੀ।
ਤੇ ਸਾਰੀ ਸੰਗਤ ਨੂੰ ਉਹਨਾਂ ਨੇ ਆਖਿਆ ਕਿ ਭਾਈ ਪੱਥਰ ਡੁੱਬਿਆ ਹੋਇਆ। ਮਹਾਰਾਜ ਕਹਿੰਦੇ ਇਹ ਮੈਨੂੰ ਪਤਾ ਡੁੱਬਿਆ ਹੋਇਆ, ਪਰ ਡੁੱਬਿਆ ਕਿਉਂ ਆ? ਸਾਰੇ ਕਹਿੰਦੇ ਪੱਥਰ ਭਾਰਾ, ਪੱਥਰ ਭਾਰਾ। ਕਹਿੰਦੇ ਕੋਲ ਭਾਈ ਨੰਦ ਲਾਲ ਜੀ ਬੈਠੇ ਸਨ। ਫਿਰ ਸਤਿਗੁਰਾਂ ਨੇ ਭਾਈ ਨੰਦ ਲਾਲ ਨੂੰ ਆਖਿਆ, ਭਾਈ ਨੰਦ ਲਾਲ, ਸਾਰੀ ਸੰਗਤ ਜਵਾਬ ਦੇ ਰਹੀ ਹੈ, ਤੂੰ ਭਾਈ ਕਿਉਂ ਨਹੀਂ ਬੋਲ ਰਿਹਾ, ਤੂੰ ਕਿਉਂ ਨਹੀਂ ਜਵਾਬ ਦੇ ਰਿਹਾ? ਭਾਈ ਨੰਦ ਲਾਲ ਨੂੰ ਕਹਿੰਦੇ ਖੜ੍ਹਾ ਹੋ ਭਾਈ ਨੰਦ ਲਾਲ, ਜਾਂ ਜਵਾਬ ਦੇ ਸੰਗਤ ਨੂੰ। ਭਾਈ ਨੰਦ ਲਾਲ ਬੜਾ ਤਕੜਾ ਤੇ ਬਹੁਤ ਵੱਡਾ ਵਿਦਵਾਨ ਸੀ। ਗੁਰੂ ਪਾਤਸ਼ਾਹ ਜੀ, ਮੇਰੀ ਕੋਈ ਪਾਇਆ ਨਹੀਂ, ਮੇਰੀ ਕੋਈ ਹਸਤੀ ਨਹੀਂ ਕਿ ਮੈਂ ਆਪ ਜੀ ਦੇ ਕੌਤਕ ਨੂੰ ਬਿਆਨ ਕਰ ਸਕਾਂ ਵੀ ਇਹ ਪੱਥਰ ਡੁੱਬਿਆ ਕਿਉਂ ਹੈ। ਮਹਾਰਾਜ ਕਹਿੰਦੇ ਨਹੀਂ ਨੰਦ ਲਾਲ, ਤੂੰ ਦੱਸ ਸਕਦਾ ਪੱਥਰ ਕਿਉਂ ਡੁੱਬਿਆ। ਗੁਰੂ ਪਾਤਸ਼ਾਹ ਜੀ ਕਿਰਪਾ ਕਰੋ, ਮਿਹਰ ਕਰੋ, ਮੈਂ ਸੰਗਤ ਨੂੰ ਦੱਸ ਸਕਦਾ, ਪਰ ਤੁਸੀਂ ਕਿਰਪਾ ਕਰੋ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਾਂ ਭਾਈ ਨੰਦ ਲਾਲ ਦੱਸ ਖਾਂ। ਫਿਰ ਭਾਈ ਨੰਦ ਲਾਲ ਨੇ ਆਖਿਆ ਇਹ ਪੱਥਰ ਹੈ ਨਾ, ਇਹ ਸਤਿਗੁਰਾਂ ਦੇ ਹੱਥ ਵਿੱਚ ਸੀ। ਉਹਨਾਂ ਤੱਕ ਇਹ ਪੱਥਰ ਜਿੰਨਾ ਤੱਕ ਸਤਿਗੁਰਾਂ ਦੇ ਹੱਥ ਵਿੱਚ ਸੀ, ਇਹ ਪਾਣੀ 'ਚ ਨਹੀਂ ਸੀ ਡੁੱਬਿਆ। ਇਹ ਪਾਣੀ ਦੇ ਵਿੱਚ ਡੁੱਬਿਆ ਤਾਂ ਕਿਉਂਕਿ ਪੱਥਰ ਸਤਿਗੁਰਾਂ ਨੇ ਛੱਡ ਦਿੱਤਾ, ਉਹ ਪੱਥਰ ਸਤਿਗੁਰਾਂ ਦੇ ਹੱਥ ਵਿੱਚੋਂ ਛੁੱਟ ਗਿਆ, ਕਹਿੰਦੇ ਤਾਂ ਡੁੱਬਿਆ। ਜੇ ਉਹ ਪੱਥਰ ਸਤਿਗੁਰਾਂ ਦੇ ਹੱਥ ਵਿੱਚ ਰਹਿੰਦਾ ਨਾ, ਭਾਈ ਨੰਦ ਲਾਲ ਕਹਿੰਦੇ ਓਏ ਪਾਣੀ ਦੀ ਬਾਲਟੀ ਦੀ ਜਗ੍ਹਾ 'ਤੇ ਭਾਵੇਂ ਸਮੁੰਦਰ ਕਿਉਂ ਨਾ ਹੁੰਦਾ, ਉਹ ਵੀ ਨਹੀਂ ਸੀ ਡੋਬ ਸਕਦਾ ਜੇ ਇਹ ਪੱਥਰ ਸਤਿਗੁਰਾਂ ਦੇ ਹੱਥੋਂ ਨਾ ਛੁੱਟਦਾ। ਆਖੋ ਸਤਿਨਾਮ। ਇਹ ਜਵਾਬ ਦਿੱਤਾ ਭਾਈ ਨੰਦ ਲਾਲ ਨੇ। ਫਿਰ ਭਾਈ ਨੰਦ ਲਾਲ ਨੂੰ ਦਸ਼ਮੇਸ਼ ਪਿਤਾ ਕਹਿਣ ਲੱਗ ਗਏ, ਭਾਈ ਅੱਜ ਜੋ ਇਹ ਸਿੱਖਿਆ ਮਿਲੀ ਹੈ, ਹੁਣ ਸਿੱਖਿਆ ਵੀ ਦਿਓ ਤੁਸੀਂ। ਫਿਰ ਭਾਈ ਨੰਦ ਲਾਲ ਕਹਿੰਦਾ, ਗੁਰੂ ਪਾਤਸ਼ਾਹ ਜੀ ਇਹ ਸਿੱਖਿਆ ਤੁਸੀਂ ਹੀ ਦੇ ਸਕਦੇ ਹੋ, ਤੁਸੀਂ ਦੱਸੋ ਸੰਗਤ ਨੂੰ, ਤੁਸੀਂ ਅੱਜ ਪ੍ਰਤੱਖ ਤੌਰ 'ਤੇ ਪ੍ਰੈਕਟੀਕਲ ਤੌਰ 'ਤੇ ਸਮਝਾਇਆ ਹੈ, ਤੁਸੀਂ ਦੱਸੋ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਕਿ ਜਿਹੜਾ ਮਨੁੱਖ ਗੁਰੂ ਦੇ ਨਾਲ ਜੁੜਿਆ ਰਹਿੰਦਾ, ਗੁਰੂ ਦੀ ਪਕੜ ਦੇ ਵਿੱਚ ਰਹਿੰਦਾ, ਉਹ ਸੰਸਾਰ ਦੇ ਵਿੱਚ ਨਹੀਂ ਡੁੱਬਦਾ। ਤੇ ਜਿਹੜਾ ਗੁਰੂ ਦੀ ਪਕੜ ਤੋਂ ਛੁੱਟ ਜਾਂਦਾ ਨਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਫਿਰ ਡੁੱਬਣਾ ਪੈਂਦਾ। ਆਖੋ ਸਤਿਨਾਮ। ਡੁੱਬਦੇ ਹੀ ਉਹ ਨੇ ਜਿਹੜੇ ਗੁਰੂ ਤੋਂ ਪੱਲਾ ਛੁਡਾ ਲੈਂਦੇ ਨੇ। ਪੱਥਰ ਹੱਥ ਵਿੱਚ ਸੀ ਸਤਿਗੁਰਾਂ ਦੇ, ਨਹੀਂ ਸੀ ਡੁੱਬਿਆ, ਬਸ ਹੱਥੋਂ ਛੁੱਟਿਆ ਤੇ ਪੱਥਰ ਡੁੱਬ ਗਿਆ। ਤੇ ਗੁਰੂ ਪਿਆਰਿਓ, ਅਸੀਂ ਵੀ ਤਾਂ ਡੁੱਬਦੇ ਹਾਂ, ਸਾਡਾ ਵੀ ਬੇੜਾ ਗਰਕ ਤਾਂ ਹੋ ਰਿਹਾ ਹੈ ਕਿਉਂਕਿ ਅਸੀਂ ਗੁਰੂ ਦੇ ਹੱਥੋਂ ਛੁੱਟ ਰਹੇ ਹਾਂ, ਭਾਵ ਗੁਰੂ ਤੋਂ ਅਸੀਂ ਬੇਮੁਖ ਹੋ ਰਹੇ ਹਾਂ। ਤਾਂਹੀਓ ਅਸੀਂ ਇਹ ਸੰਸਾਰ ਸਮੁੰਦਰ ਦੇ ਵਿੱਚ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਰਹੇ ਹਾਂ, ਤਾਂਹੀਓ ਅਸੀਂ ਭੈੜੇ ਮਨੁੱਖਾਂ ਦੀ ਸੰਗਤ ਕਰਕੇ ਆਪਣਾ ਜੀਵਨ ਬਰਬਾਦ ਕਰ ਰਹੇ ਹਾਂ। ਜੇ ਕਿਤੇ ਅਸੀਂ ਸਤਿਗੁਰ ਦੇ ਦਰ ਨਾਲ ਜੁੜੇ ਰਹੀਏ, ਸਤਿਗੁਰ ਦੇ ਚਰਨਾਂ ਨਾਲ ਜੁੜੇ ਰਹੀਏ, ਕਿਸੇ ਦੀ ਤਾਕਤ ਨਹੀਂ ਕਿ ਸਾਨੂੰ ਨਸ਼ਿਆਂ 'ਚ ਡੋਬ ਦੇਵੇ, ਕਿਸੇ ਦੀ ਤਾਕਤ ਨਹੀਂ ਕਿ ਭੈੜੀ ਸੰਗਤ ਵਿੱਚ ਡੋਬ ਦੇਵੇ। ਸਾਨੂੰ ਡੋਬਦੇ ਉਦੋਂ ਹੀ ਨੇ ਜਦੋਂ ਅਸੀਂ ਗੁਰੂ ਤੋਂ ਪੱਲਾ ਛੁਡਾ ਲੈਂਦੇ ਹਾਂ।